ਦੇਖੋ ਸੋਚ ਤੇ ਅਜੰਡਾ ਤੇ ਫਰਕ ਸਮਝਣ ਦੀ ਲੋੜ ਹੈ ਜਿੱਥੇ ਕੱਲ ਕੇਂਦਰ ਸਰਕਾਰ ਵੱਲੋਂ ਘੱਟ ਗਿਣਤੀਆਂ ਤੇ ਇੱਕ ਹੋਰ ਹਮਲਾ ਕਰਦੇ ਹੋਏ ਮੁਸਲਮ ਭਾਈਚਾਰੇ ਦੇ ਬੱਕੋ ਬੋਰਡ ਨੂੰ ਸਰਕਾਰ ਦੇ ਅਧੀਨ ਲਿਆਉਣ ਲਈ ਲੋਕ ਸਭਾ ਵਿੱਚ ਬਿੱਲ ਪਾਸ ਕੀਤਾ ਗਿਆ ਤੇ ਉਹ ਬਿੱਲ ਦੇ ਖਿਲਾਫ ਘੱਟ ਗਿਣਤੀਆਂ ਦੇ ਨਾਲ ਹੋਰ ਰਏ ਤੱਕੇ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਮੈਂਬਰ ਬੀਬਾ ਹਰਸਿਮਰ ਕੌਰ ਬਾਦਲ ਜੀ ਜਿੱਥੇ ਆਵਾਜ਼ ਚੱਕ ਰਹੇ ਸੀ ਆਪਣੀ ਗੱਲ ਰੱਖ ਰਹੇ ਸੀ ਲੜਾਈ ਲੜ ਰਹੇ ਸੀ ਕਟਕਿੰਟੀਆਂ ਦੀ ਲੜਾਈ ਲੜ ਰਹੇ ਸੀ ਦੇਸ਼ ਦੀ ਲੋਕ ਸਭਾ ਦੇ ਵਿੱਚ ਉਥੇ 2 ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਡੀ ਪਾਰਟੀ ਵੱਲੋਂ ਜਿੱਤੇ ਹੋਏ ਇੱਕ ਐਮਐਲਏ ਮਨਪੀ ਸਿੰਘ ਯਾਲੀ ਜੀ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦਾ ਵਿਧਿ ਵਿਵਧਾਨ ਬਣਾਉਣ ਦੀ ਗੱਲ ਕਰ ਰਹੇ ਸੀ ਮਤਲਬ ਕੀ ਜਿਹੜੀ ਸਰਕਾਰਾਂ ਤੋਂ ਲੜ ਕੇ 105 ਸਾਲ ਪਹਿਲਾਂ ਸਰਕਾਰਾਂ ਤੋਂ ਖੋ ਕੇ ਕੁਰਬਾਨੀਆਂ ਕਰਕੇ ਇੱਕ ਸੰਸਥਾ ਬਣਾਈ ਗਈ ਇੱਕ ਵਿਧੀ ਵਿਧਾਨ ਬਣਾਇਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਉਹਨੂੰ ਸਰਕਾਰ ਦੇ ਅਧੀਨ ਕਰਨ ਦੀ ਗੱਲ ਕਰ ਰਹੇ ਨੇ ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੀ ਆ ਕਿਉਂਕਿ ਇਹ ਕੰਮ ਸਿੱਖ ਸੰਗਤ ਦੇ ਨੇ ਸਿੱਖ ਸੰਸਥਾਵਾਂ ਦੇ ਨੇ ਜਿਹੜੇ ਸਿੱਖ ਜਗਤ ਦੇ ਕੋਈ ਸੂਝਵਾਨ ਸ਼ਖਸੀਤਾਂ ਨੇ ਉਹਨਾਂ ਦੇ ਬੈਠ ਕੇ ਕਰਨਦੇ ਨੇ ਪਰ ਜਿਹੜੇ ਲੋਕ ਜੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ ਜਿਹੜੇ ਮर्याਦਾ ਨੂੰ ਨਹੀਂ ਮੰਨਦੇ ਤੇ ਉਹ ਲੋਕਾਂ ਤੋਂ ਪਤਾ ਨਹੀਂ ਕਿਹੜੇ ਪ੍ਰੈਸ਼ਰ ਦੇ ਅਧੀਨ ਮੈਂ ਤਾਂ ਇਹ ਗੱਲ ਕਹਾਂਗਾ ਕਿ ਮਨਪ੍ਰੀਤ ਸਿੰਘ ਯਾਲੀ ਜੀ ਕਿ ਇਹ ਮਰਿਆਦਾ ਨੂੰ ਸਰਕਾਰ ਦੇ ਅਧੀਨ ਲਿਆਉਣ ਨੂੰ ਫਿਰਦੇ ਨੇ ਭਾਈ ਸਰਕਾਰਾਂ ਤਾਂ ਤੋਂ ਪਹਿਲਾਂ ਲੜ ਰਹੇ ਆ ਇੱਕ ਪਾਸੇ ਤਾਂ ਅਸੀਂ ਲੋਕ ਸਭਾ ਦੇ ਵਿੱਚ ਲੜ ਰਹੇ ਆ ਕੇਂਦਰ ਸਰਕਾਰ ਦੇ ਖਿਲਾਫ ਕਿ ਘਟ ਗਿਣਤੀਆਂ ਨਾਲ ੱਟਕਾ ਨਾ ਕਰੋ ਤੁਸੀਂ ੱਟਕੇ ਨਾ ਕਹਿੰਦੇ ਹੋ ਕਿ ਤੁਹਾਨੂੰ ਕਿਸਾਨਾਂ ਦੇ ਬਿੱਲ ਦੇਵਾਂਗੇ ਸਿੱਖ ਸੰਸਥਾਵਾਂ ਵਿੱਚ ਦਖਲਦਾਜੀ ਮੁਸਲਮਾਨ ਭਾਈ ਭਾਈਚਾਰੇ ਦੇ ਬੱਕਬੂਰ ਦਖਲਦਾਜੀ ਕਿ ਸਾਡੇ ਕੰਮ ਨੇ ਸਾਨੂੰ ਆਪਣੇ ਹਿਸਾਬ ਨਾਲ ਕਰਨ ਦਿਓ ਤੁਸੀਂ ਸਾਡੇ ੱਟਕੇ ਨਾ ਥੋਪੋ ਨਾ ਤੇ ਇੱਕ ਪਾਸੇ ਸਾਡੇ ਐਮਐਲਏ ਸਾਹਿਬ ਵਿਧਾਨ ਸਭਾ ਦੇ ਵਿੱਚ ਉਹਦਾ ਕੋਈ ਵਿਧਿ ਵਿਵਧਾਨ ਕਾਨੂੰਨ ਬਣਾਉਣ ਨੂੰ ਫਿਰਦੇ ਨੇ ਸੋ ਇਹ ਸੋਚ ਤੇ ਏਜੰਡਾ ਸਮਝਣ ਦੀ ਲੋੜ ਆ ਮੇਰੀ ਪਾਰਟੀ ਨੂੰ ਬੇਨਤੀ ਆ ਕਿ ਜੇ ਪਾਰਟੀ ਵਿੱਚੋਂ ਜਿੱਤ ਕੇ ਜਿੱਤੇ ਹੋਏ ਐਮਐਲਏ ਅੱਜ ਕੁਰਬਾਨੀਆਂ ਨਾਲ ਭਰੇ ਇਤਿਹਾਸ ਨੂੰ ਵਿਧਿ ਵਿਵਧਾਨ ਨੂੰ ਸਰਕਾਰ ਦੇ ਅਧੀਨ ਲਿਆਉਣ ਨੂੰ ਫਿਰਦੇ ਨੇ ਤਾਂ ਇਹੋ ਜਿਹੇ ਬੰਦਿਆਂ ਨੂੰ ਪਾਰਟੀ 'ਚੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਏਜੰਡਾ ਸਮਝਣਾ ਚਾਹੀਦਾ ਕਿ ਇਹ ਏਜੰਡਾ ਕਿਸ ਏਜੰਡੇ ਤੇ ਚੱਲ ਰਹੇ ਨੇ ਕਿ ਇੱਕ ਪਾਸੇ ਤਾਂ ਅਸੀਂ ਲੜਾਈ ਲੜ ਰਹੇ ਆਂ ਤੇਜ ਦੀ ਸਰਕਾਰ ਨਾਲ ਉਧਰ ਸਾਡੀ ਪੰਜਾਬ ਸਰਕਾਰ ਦੇ ਨਾਲ ਐਮਐਲਏ ਸਾਹਿਬ ਪਤਾ ਨਹੀਂ ਕਿਹੜੇ ਪ੍ਰੈਸ਼ਰ ਦੇ ਅਧੀਨ ਤੇ ਕਿਹਦੇ ਕਹੇ ਤੇ ਇੱਕ ਕਾਨੂੰਨ ਮਤਲਬ ਵਿਧਾਨ ਸਭਾ ਦੇ ਵਿੱਚ ਮਰਿਆਦਾ ਲਿਆਉਣ ਨੂੰ ਫਿਰਦੇ ਨੇ ਕੀ ਉਹ ਜਿਹੜੇ 92 ਐਮਐਲਏ ਸਰਕਾਰ ਤੁਹਾਡੇ ਸਾਹਮਣੇ ਸਾਹਮਣੇ ਬੈਠੀ ਆ ਹਲੀ ਸਾਹਿਬ ਉਹ ਆਪ ਸ਼੍ਰੀ ਕਾਲਤਖ ਸਾਹਿਬ ਜਾਂ ਇਹ ਜਿਹੜੀਆਂ ਸਾਡੀਆਂ ਮਰਿਆਦਾਵਾਂ ਨੇ ਉਹਨਾਂ ਨੂੰ ਮੰਨਦੀ ਆ ਉਹ ਤਾਂ ਤਹਿਸ ਨਹਿਸ ਕਰਨ ਦੇ ਤੁਲੇ ਹੋਏ ਨੇ ਤੇ ਤੁਸੀਂ ਉਹਨਾਂ ਦੇ ਨਾਲ ਬੋਲੀ ਪਾ ਕੇ ਅੰਤਰਵਿਧਾਨ ਸਭਾ ਦੇ ਜਵਾਜ਼ ਚੱਕ ਰਹੇ ਹਾਂ ਬੜਾ ਮਦ ਭਾਗਾ ਸੋ ਆਪਾਂ ਨੂੰ ਵੀ ਸਾਰੀ ਇਹ ਏਜੰਡਾ ਤੇ ਸੋਚ ਸਮਝਣ ਦੀ ਲੋੜ ਹੈ